ਫਿਰ ਦੇਖਿਓ ਸਾਈਡ ਤੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਲੌਕੀ, ਜਿਹਨੂੰ ਲੌਕੀ ਬੋਲਦੇ ਆ, ਜਿਵੇਂ ਕੱਦੂ ਹੁੰਦੇ ਹੈਗੇ।
ਜਿਹੜਾ ਆਪਾਂ ਉਹ ਨੌ ਸੋਲਾਂ ਦਾ ਫਰੇਮ ਪਾਉਂਦੇ ਆ, ਫੋਨ ਵਿੱਚ ਪਿਆ ਪਿਆ ਹੀ ਚੱਲੀ ਤੁਰ ਜਾਂਦਾ।
ਇਹ ਲੌਕੀ ਹੁੰਦੀ ਹੈਗੀ, ਕਈ ਲੋਕ ਇਹਨੂੰ ਅੱਲਾਂ ਵੀ ਬੋਲ ਦਿੰਦੇ ਆ ਪਿੰਡਾਂ 'ਚ, ਤੇ ਉਹਨਾਂ ਦੇ ਪਕੌੜੇ ਬਣਾਵਾਂਗੇ ਭਰਵੇਂ ਆਲੂ ਦੇ।
ਤੁਹਾਨੂੰ ਅੱਗੇ ਐਡਿਟ ਕਰਨ ਵੇਲੇ ਪਾਉਣ ਦੀ ਲੋੜ ਹੈ ਨਹੀਂ ਗੀ।
ਤੇ ਸਭ ਤੋਂ ਪਹਿਲਾਂ ਲੈ ਲਈ ਹੈਗੀ ਆਪਾਂ ਇਹ ਲੌਕੀ ਫਰੈਸ਼ ਫਰੈਸ਼ ਕੱਚੀ ਕੱਚੀ, ਤੇ ਇਹਨੂੰ ਆਪਾਂ ਦੋਨੇ ਸਾਈਡਾਂ ਤੋਂ ਕਟਿੰਗ ਕਰਕੇ ਤੇ ਇਹਨੂੰ ਮੋਟਾ ਮੋਟਾ ਛਿੱਲ ਲਵਾਂਗੇ ਆਪਾਂ।
This is a ਲੌਕੀ।
ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਹੈਗੀ ਰੈਸਪੀ ਬਣਾਉਣੀ ਹੈ, ਜਿਹਨੂੰ ਹਰੇਕ ਬੰਦਾ ਬਣਾ ਕੇ ਟਰਾਈ ਕਰ ਸਕਦਾ ਹੈਗਾ ਤੇ ਇੰਜੋਏ ਕਰ ਸਕਦੇ ਹੋਗੇ ਤੁਸੀਂ ਬਣਾ ਕੇ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮੋਟਾ ਮੋਟਾ ਜਿਹੜਾ ਲੌਕੀ ਨੂੰ ਛਿੱਲ ਲਵਾਂਗੇ। ਛਿੱਲਣ ਤੋਂ ਬਾਅਦ ਆਪਾਂ ਇਹਦੇ ਜਿਹੜੇ ਵਿਚਲੇ ਬੀਜ ਹੈ, ਇਹ ਜਿਹੜੀ ਲੌਕੀ ਹੈਗੀ ਇਹ ਆਪਾਂ ਮਤਲਬ ਕਿ ਬਿਲਕੁਲ ਕੱਚੀ ਲੈਣੀ ਹੈਗੀ, ਜ਼ਿਆਦਾ ਪੱਕੀ ਨਹੀਂ ਲੈਣੀ ਹੈਗੀ ਗੀ।
ਆਲੂ ਉਬਲ ਗਏ। ਧਰਿਆ ਪਿਆ ਸੀ।
ਤੇ ਜਿਹੜੇ ਇਹਦੇ ਸਨੈਕਸ ਬਣ ਕੇ ਤਿਆਰ ਹੋਣਗੇ ਤੇ ਉਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇਗੇ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਾਰੇ ਨੂੰ ਛਿੱਲ ਲਵਾਂਗੇ ਮੋਟਾ ਮੋਟਾ, ਤੇ ਇਹ ਬਹੁਤ ਹੀ ਆਸਾਨੀ ਨਾਲ ਛਿੱਲੀ ਜਾਂਦੀ ਹੈਗੀ, ਕਿਉਂਕਿ ਬਹੁਤ ਹੀ ਕੱਚੀ ਕੱਚੀ ਹੈਗੀ। ਤੇ ਇਹਨਾਂ ਨੂੰ ਆਪਾਂ ਇਹ ਆਪਾਂ ਇਸ ਤਰ੍ਹਾਂ ਚਾਰ ਭਾਗਾਂ ਦੇ ਵਿੱਚ ਵੰਡ ਲਿਆ ਇਹਨੂੰ, ਨਾਲ ਤਾਂ ਛਿੱਲਣ 'ਚ ਆਸਾਨੀ ਹੁੰਦੀ ਹੈ ਤੇ ਨਾਲੇ ਆਪਾਂ ਇਹਨੂੰ ਜਿਹੜਾ ਲੌਕੀ ਦਾ ਜਿਹੜਾ ਅਗਲਾ ਪ੍ਰੋਸੈਸ ਕਰਨਾ ਹੈਗਾ, ਉਹਦੇ ਵਾਸਤੇ ਆਪਾਂ ਨੂੰ ਲੌਕੀ ਨੂੰ ਇਸ ਤਰ੍ਹਾਂ ਹੀ ਕੱਟਣਾ ਪੈਣਾ ਸੀਗਾ। ਇਹ ਘੱਟੋ ਘੱਟ ਮੈਂ ਛੇ ਸੱਤ ਇੰਚ ਦੀ ਜਿਹੜੀ ਲੰਬੀ ਹੈਗੀ ਲੌਕੀ ਕੱਟ ਲਈ ਹੈਗੀ, ਤੇ ਇਸ ਤਰ੍ਹਾਂ ਕੱਟ ਕੇ ਇਹਨੂੰ ਆਪਾਂ ਤਿਆਰ ਕਰ ਲੈਣਾ ਹੈਗਾ। ਇਹਨੂੰ ਇੰਨੇ ਇੰਨੇ ਭਾਗਾਂ ਦੇ ਵਿੱਚ ਕੱਟ ਲੈਣਾ ਗਾ। ਇਹ ਮੈਂ ਲੌਕੀ ਹੋਊਗੀ weight ਦੇ ਵਿੱਚ ਇੱਕ ਕੇ ਜੀ, ਤੇ ਇਹਨੂੰ ਮੈਂ ਚਾਰ ਭਾਗਾਂ ਦੇ ਵਿੱਚ ਕੱਟ ਲਿਆ ਗਾ। ਤੇ ਇਹਨੂੰ ਇਸ ਤਰ੍ਹਾਂ ਛਿੱਲ ਕੇ ਤਿਆਰ ਕਰ ਲਵਾਂਗੇ ਆਪਾਂ ਸਾਰੇ ਪਿੱਛ ਪੀਸਾਂ ਨੂੰ।
ਚਮਚਾ ਲਈ ਨਹੀਂ।
ਤੇ ਫਿਰ ਆਪਾਂ ਆਪਾਂ ਜਾਂ ਕਰਦ ਨਾਲ ਜਾਂ ਚਮਚਾ ਲੈ ਲੈਣਾ ਗਾ, ਚਮਚੇ ਦੀ ਡੰਡੀ ਨਾਲ, ਤੇ ਇਹਦੇ ਵਿੱਚੋਂ ਜਿਹੜੇ ਬੀਜ ਹੈਗੇ ਵਿੱਚੋਂ ਵਿੱਚੋਂ ਬੀਜ ਹੀ ਕੱਢਣੇ ਨੇਗੇ।
ਹੁਣ ਬਥੇਰੀ ਹੋਰ ਤਾਂ ਨਹੀਂ ਕੁਛ ਲਿਆਉਣਾ? ਕਹਿੰਦੀ ਨਹੀਂ ਲਿਆਉਣਾ। ਤੈਨੂੰ ਮੈਂ ਉਹਦੀ ਆਖਿਆ ਸੀ ਚਮਚੇ ਵਾਲਾ।
ਜਿਹੜੇ ਬੀਜ ਆ ਤੁਸੀਂ ਵੇਸਟ ਨਹੀਂ ਕਰਨੇ ਹੈਗੇ ਗੇ, ਕਿਸ ਜਾਂ ਸਬਜ਼ੀ ਬਣਾਉਣੀ ਹੈਗੀ ਜਦੋਂ ਤਾਂ ਸਬਜ਼ੀ ਦੇ ਵਿੱਚ ਪਾ ਸਕਦੇ ਹੋ, ਜਾਂ ਇਹਨਾਂ ਨੂੰ ਪੀਸ ਕੇ ਮਸਾਲੇ ਦੇ ਵਿੱਚ ਵੀ ਪਾ ਸਕਦੇ ਹੋਗੇ, ਜਿਵੇਂ ਤੁਹਾਨੂੰ ਚੰਗਾ ਲੱਗੇ, ਜਾਂ ਰੋਟੀ ਦੇ ਵਿੱਚ ਵੀ ਪਾ ਸਕਦੇ ਹੋ ਤੁਸੀਂ ਕੱਦੂਕਸ ਕਰਕੇ। ਤਾਂ ਇਹਨੂੰ ਵੇਸਟ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਜਿਹੜੇ ਬੀਜ ਹੈ ਇਹ ਛਿੱਲ ਕੇ ਜਿਹੜੀ ਮੈਂ ਲੌਕੀ ਹੈਗੀ ਸਾਰੀ ਤਿਆਰ ਕਰ ਲਈ ਹੈਗੀ।
ਚਮਚੇ ਦੇ ਬਿਨਾਂ ਨਿਕਲ
ਉਸ ਤੋਂ ਬਾਅਦ ਮੈਂ ਚਮਚਾ ਲੈ ਲਿਆ ਹੈਗਾ, ਚਮਚੇ ਦੀ ਡੰਡੀ ਨਾਲ ਇਹਦੇ ਵਿੱਚੋਂ ਵਿੱਚੋਂ ਬੀਜ ਹੈਗੇ ਜਿਹੜੇ ਉਹ ਕੱਢ ਲੈਣੇ ਨੇਗੇ। ਤੇ ਥੋੜ੍ਹੀ ਜਿਹੀ ਸਾਵਧਾਨੀ ਵਰਤਣੀ ਹੈਗੀ, ਕਿਉਂਕਿ ਜਿਹੜਾ ਉੱਪਰਲਾ ਆਪਣਾ ਜਿਹੜਾ ਇਹ ਲੌਕੀ ਦਾ ਪੀਸ ਹੈਗਾ, ਇਹ ਆਪਾਂ ਮਤਲਬ ਕਿ ਇਹਦੇ 'ਤੇ ਕੱਟ ਵਗੈਰਾ ਨਾ ਲੱਗ ਜਾਵੇ, ਤਾਂ ਕਰਕੇ ਇਹਨੂੰ ਆਰਾਮ ਨਾਲ ਮਤਲਬ ਕਿ ਜਿਹੜੇ ਇਹ ਬੀਜ ਨੇਗੇ ਕੱਢ ਲੈਣੇ ਆ।
ਆਊਗੀ।
ਇਹ ਬਹੁਤ ਆਸਾਨੀ ਨਾਲ ਨਿਕਲ ਜਾਂਦੇ ਆ, ਕਿਉਂਕਿ ਬਹੁਤ ਹੀ ਕੱਚੇ ਬੀਜ ਹੁੰਦੇ ਨੇਗੇ।
ਮੋਟੀਆਂ ਪਕੌੜੀਆਂ ਹੈ।
ਅਤੇ ਬਹੁਤ ਹੀ ਸੋਫਟ ਹੁੰਦੇ ਨੇ ਅੰਦਰੋਂ, ਤਾਂ ਕਰਕੇ ਇਹ ਬਹੁਤ ਆਸਾਨੀ ਨਾਲ ਨਿਕਲ ਜਾਂਦੇ ਨੇਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਲੌਕੀ ਹੈਗੀ ਇਹਨੂੰ ਸਾਰੀ ਨੂੰ ਆਪਾਂ ਇਹਦੇ ਵਿੱਚੋਂ ਬੀਜ ਸਾਫ਼ ਕਰ ਲੈਣੇ ਨੇਗੇ। ਸਾਫ਼ ਕਰਕੇ ਅਤੇ ਇਹਨਾਂ ਨੂੰ ਆਪਾਂ ਸਾਈਡ 'ਤੇ ਰੱਖ ਲਵਾਂਗੇ। ਅਤੇ ਇੱਧਰ ਆਪਾਂ ਇੱਕ ਸਾਈਡ 'ਤੇ ਜਿਹੜੇ ਆਲੂ ਸੀਗੇ ਉਹ ਵੀ ਉਬਲਣੇ ਚੜ੍ਹਾਤੇ ਨੇਗੇ, ਕਿਉਂਕਿ ਜਿਹੜਾ ਆਪਾਂ ਮਸਾਲਾ ਬਣਾਵਾਂਗੇ ਇਹਦੇ ਵਿੱਚ ਭਰਨ ਵਾਸਤੇ ਉਹ ਆਪਾਂ ਆਲੂਆਂ ਦਾ ਬਣਾਵਾਂਗੇ। ਇਸ ਤਰ੍ਹਾਂ ਕਰਕੇ ਜਿਹੜੀ ਲੌਕੀ ਹੈਗੀ ਬਿਲਕੁਲ ਸਾਫ਼ ਕਰ ਲੈਣੀ ਹੈ ਆਪਾਂ ਬੀਜਾਂ ਤੋਂ ਰਹਿਤ, ਅਤੇ ਬਾਕੀ ਦੇ ਜਿਹੜੇ ਪੀਸ ਨੇ ਉਹ ਵੀ ਆਪਾਂ ਜਿਹੜੇ ਹੈਗੇ ਸਾਫ਼ ਕਰਕੇ ਮਤਲਬ ਕਿ ਰੱਖ ਲਵਾਂਗੇ।
ਤੇਰੀ ਇੱਕ ਮੱਖੀ ਨੇ ਨੱਕ 'ਚ ਦਮ ਕਰਤਾ।
ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਅਤੇ ਆਪਣਾ ਫੇਸਬੁੱਕ 'ਤੇ ਪੇਜ ਨੰਬਰ ਵਨ ਰਸੋਈ ਹੈ ਉਹਨੂੰ ਵੀ ਫੋਲੋ ਕਰਨਾ ਵੱਧ ਤੋਂ ਵੱਧ, ਅਤੇ ਇੰਸਟਾਗ੍ਰਾਮ ਆਈਡੀ ਨੰਬਰ ਵਨ ਰਸੋਈ ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰਨਾ।
ਹੋ ਗਿਆ।
ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਲੌਕੀ ਹੈ ਤਿਆਰ ਕਰ ਲਈ ਹੈਗੀ। ਉਸ ਤੋਂ ਬਾਅਦ ਆਪਾਂ ਪਾਣੀ ਲੈ ਲੈਣਾ ਹੈਗਾ, ਇਹਨੂੰ ਗਰਮ ਚੜ੍ਹਾ ਲੈਣਾ ਹੈਗਾ ਪਾਣੀ ਨੂੰ, ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲੈਣਾ ਅਤੇ ਜਿਹੜੇ ਇਹ ਪੀਸ ਨੇਗੇ ਲੌਕੀ ਦੇ ਅਤੇ ਇਹਨਾਂ ਨੂੰ ਆਪਾਂ ਉਬਾਲ ਲੈਣਾ ਗਾ। ਇਹਨਾਂ ਨੂੰ ਤੁਸੀਂ ਫਿਫਟੀ ਪਰਸੈਂਟ ਪੰਜਾਹ ਪਰਸੈਂਟ ਹੈ ਜਿਹੜੇ ਉਬਾਲ ਲੈਣਾ ਗਾ। ਜੇ ਜ਼ਿਆਦਾ ਉਬਾਲ ਲਵਾਂਗੇ ਨਾਲ ਤਾਂ ਇਹਦਾ ਟੁੱਟਣ ਦਾ ਡਰ ਰਹਿੰਦਾ ਹੈਗਾ, ਅਤੇ ਨਾਲੇ ਜਿਹੜੀ ਲੌਕੀ ਹੈਗੀ ਇਹਦੇ ਵਿੱਚ ਜ਼ਿਆਦਾ ਪਾਣੀ ਭਰ ਜਾਂਦਾ ਹੈਗਾ ਜ਼ਿਆਦਾ ਉਬਾਲਣ ਨਾਲ, ਤਾਂ ਕਰਕੇ ਇਹਨੂੰ ਫਿਫਟੀ ਪਰਸੈਂਟ ਹੈ ਜਿਹੜਾ ਉਬਾਲ ਲੈਣਾ, ਪੰਜਾਹ ਪਰਸੈਂਟ, ਕਿਉਂਕਿ ਆਪਾਂ ਇਹਨੂੰ ਫਰਾਈ ਵੀ ਕਰਾਂਗੇ ਅਤੇ ਬਾਕੀ ਦਾ ਪੰਜਾਹ ਪਰਸੈਂਟ ਹੈ ਜਿਹੜਾ ਇਹ ਫਰਾਈ ਹੋ ਕੇ ਪੱਕ ਜਾਊਗੀ। ਅਤੇ ਜਿਹੜੀ ਲੌਕੀ ਆਪਣੀ ਉਬਾਲੇ ਮਾਰ ਕੇ ਜਿਹੜੀ ਹੈਗੀ ਇਹ ਉਬਲ ਰਹੀ ਹੈਗੀ, ਅਤੇ ਪੰਜਾਹ ਪਰਸੈਂਟ ਉਬਾਲਣ ਤੋਂ ਬਾਅਦ ਆਪਾਂ ਇਹਨੂੰ ਬਾਹਰੇ ਕੱਢਾਂਗੇ। ਅਤੇ ਇੱਧਰ ਜਿਹੜੇ ਆਲੂ ਸੀ ਆਪਾਂ ਨੇ ਉਬਾਲ ਲਿਆ, ਉਬਾਲ ਕੇ ਆਲੂਆਂ ਨੂੰ ਵੀ ਛਿੱਲ ਲਿਆ ਗਾ ਅਤੇ ਆਲੂਆਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ।
ਲੌਕੀ ਦਿਖਾਉਣੀ ਉਬਲਦੀ ਤਾਂ ਦਿਖਾ ਰੱਖੀ ਆ।
ਉਦੋਂ ਪਹਿਲਾਂ ਆਪਾਂ ਜਿਹੜੀ ਲੌਕੀ ਹੈਗੀ ਵੀ ਠੰਡੀ ਹੋ ਜੂਗੀ, ਤਾਂ ਕਰਕੇ ਆਪਾਂ ਇਹਨੂੰ ਪਾਣੀ ਦੇ ਵਿੱਚੋਂ ਕੱਢ ਲਵਾਂਗੇ। ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀਗਾ, ਤਾਂ ਕਰਕੇ ਥੋੜ੍ਹੀ ਜਿਹੀ ਲਾਈਟਿੰਗ ਦੀ ਪ੍ਰੋਬਲਮ ਆ ਗਈ ਸੀਗੀ, ਅਤੇ ਚਲੋ ਕੋਈ ਗੱਲ ਨਹੀਂ, ਪਰ ਫਿਰ ਵੀ ਕਾਫੀ ਸਾਫ਼ ਦਿਖਾਈ ਦੇ ਰਿਹਾ ਹੈਗਾ।
ਆਹ ਵੇਲੇ ਵੈਸੇ ਮੱਖੀਆਂ ਨਹੀਂ ਹੁੰਦੀਆਂ, ਨਜ਼ਾਰਾ ਆ ਜਾਂਦਾ ਮੂਹਰੇ ਹੁੰਦੀ।
ਅਤੇ ਜਿਹੜੀ ਲੌਕੀ ਆਪਾਂ ਪਲੇਟ ਦੇ ਵਿੱਚ ਕੱਢ ਲਈ ਹੈ, ਜਦ ਤੱਕ ਲੌਕੀ ਠੰਡੀ ਹੁੰਦੀ ਹੈ ਉਧਰ ਆਪਾਂ ਜਿਹੜੇ ਆਲੂ ਨੇ ਉਹਨਾਂ ਨੂੰ ਕੱਦੂਕਸ ਕਰ ਲਵਾਂਗੇ। ਅਤੇ ਇਹ ਆਲੂ ਆਪਾਂ ਉਬਾਲ ਲਏ ਸੀਗੇ, ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ ਅਤੇ ਜਿਹੜਾ ਮਸਾਲਾ ਹੈਗਾ ਉਹ ਬਣਾ ਕੇ ਆਪਾਂ ਤਿਆਰ ਕਰਾਂਗੇ। ਅਤੇ ਇਹਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਟਫਿੰਗ ਭਰ ਸਕਦੇ ਹੋਗੇ, ਚਾਹੇ ਪਨੀਰ ਵੀ ਪਾ ਸਕਦੇ ਹੋ, ਇਹਦੇ ਵਿੱਚ ਗਾਜਰ ਹੈਗੀ ਉਹ ਵੀ ਗ੍ਰੇਟ ਕਰਕੇ ਪਾ ਸਕਦੇ ਹੋਗੇ, ਅਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਫਿਲਿੰਗ ਆ ਤੁਸੀਂ ਤਿਆਰ ਕਰ ਸਕਦੇ ਹੋ, ਚੀਜ਼ ਪਾ ਸਕਦੇ ਹੋ ਇਹਦੇ ਵਿੱਚ, ਅਤੇ ਜਿਹੇ ਜਿਹੀ ਤੁਹਾਡੇ ਕੋਲੇ ਜਿਸ ਟਾਈਮ ਵੀ ਅਵੇਲੇਬਲ ਹੈ ਉਸ ਤਰ੍ਹਾਂ ਦੀ ਜਿਹੜੀ ਸਟਫਿੰਗ ਹੈ ਤੁਸੀਂ ਤਿਆਰ ਕਰ ਸਕਦੇ ਹੋ।
ਕਰਕੇ ਰੋਟੀ ਖਾਈ ਜਾਂਦੀ।
ਜਿਹੜੇ ਆਲੂ ਹੈਗੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਲਵਾਂਗੇ। ਅਤੇ ਜਿਹੜੇ ਮਸਾਲੇ ਆਪਾਂ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ ਉਹੀ ਮਸਾਲੇ ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ, ਕਿਉਂਕਿ ਜ਼ਿਆਦਾ ਆਪਾਂ ਕੋਈ ਜ਼ਿਆਦਾ ਚਟਪਟਾ ਨਹੀਂ ਬਣਾਉਂਦੇ ਹੈਗੇ ਇਹਨੂੰ। ਅਤੇ ਆਪਾਂ ਨੋਰਮਲ ਮਸਾਲਿਆਂ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ, ਤਾਂ ਕਿ ਜਿਹੜਾ ਹਰੇਕ ਬੰਦਾ ਹੈਗਾ ਇਹ ਜਿਹੜੀ ਇਹ ਰੈਸਪੀ ਹੈ ਬਣਾ ਕੇ ਤਿਆਰ ਕਰ ਸਕੇ, ਕਿਉਂਕਿ ਕਈ ਵਾਰ ਕਿਸੇ ਕੋਲ ਜਿਹੜੇ ਮਸਾਲੇ ਨੇਗੇ ਉਹ ਵੀ ਅਵੇਲੇਬਲ ਨਹੀਂ ਹੁੰਦੀ, ਕੋਈ ਸਟਫਿੰਗ ਹੈਗੀ ਉਹ ਵੀ ਅਵੇਲੇਬਲ ਨਹੀਂ ਹੁੰਦੀ। ਤਾਂ ਕਰਕੇ ਆਲੂ ਤਾਂ ਆਪਣੇ ਆਮ ਘਰ ਦੇ ਵਿੱਚ ਹੀ ਮਤਲਬ ਕਿ ਆਪਾਂ ਲਿਆ ਕੇ ਰੱਖਦੇ ਹੈਗੇ ਆਲੂ, ਪਿਆਜ਼, ਅਤੇ ਉਹ ਆਪਾਂ ਲੈ ਲੈਣੇ ਹੈਗੇ। ਇਹਦੇ ਵਿੱਚ ਤੁਸੀਂ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹੋ, ਜਿਹੇ ਜਿਹੀ ਤੁਹਾਨੂੰ ਮਤਲਬ ਕਿ ਸਟਫਿੰਗ ਪਸੰਦ ਹੈਗੀ ਉਹੀ ਪਾ ਸਕਦੇ ਹੋਗੇ। ਇੱਥੇ ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਿਆ ਸੀ, ਉਹਨੂੰ ਆਪਾਂ ਕੱਦੂ ਕ ਬਰੀਕ ਬਰੀਕ ਕੱਟ ਲਿਆ ਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਿਆ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਹਲਦੀ ਅਤੇ ਥੋੜ੍ਹੇ ਮਸਾਲਾ ਪਾ ਦਾਂਗੇ, ਗਰਮ ਮਸਾਲਾ, ਇਹਦੇ ਵਿੱਚ ਚਾਟ ਮਸਾਲਾ, ਥੋੜ੍ਹਾ ਨਿੰਬੂ, ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਮਤਲਬ ਕਿ ਸਵਾਦ ਅਨੁਸਾਰ ਜਿਹੜਾ ਇਹਦੇ ਵਿੱਚ ਤੁਸੀਂ ਪਾ ਲੈਣੇ ਹੈਗੇ।
ਬਾਈ ਦੁੱਧ ਲੈਣ ਗਿਆ।
ਥੋੜ੍ਹਾ ਜੀਰਾ ਪਾ ਲਾਂਗੇ, ਥੋੜ੍ਹੀ ਜਮੈਣ ਪਾ ਲਵਾਂਗੇ, ਜੇ ਕਸੂਰੀ ਮੇਥੀ ਹੈ ਤਾਂ ਕਸੂਰੀ ਮੇਥੀ ਪਾ ਲਓ, ਧਨੀਆ ਹੈਗਾ ਹਰਾ ਤਾਂ ਹਰਾ ਧਨੀਆ ਵੀ ਕੱਟਿਆ ਹੋਇਆ ਤੁਸੀਂ ਪਾ ਸਕਦੇ ਹੋ। ਜੋ ਵੀ ਤੁਸੀਂ ਇਹਦੇ ਵਿੱਚ ਪਾਉਣਾ ਤੁਸੀਂ ਪਾ ਸਕਦੇ ਹੋ ਆਪਣੀ ਮਰਜ਼ੀ ਅਨੁਸਾਰ। ਅਤੇ ਮੈਂ ਇਹਦੇ ਵਿੱਚ ਕੁਛ ਮਸਾਲੇ ਸੀਗੇ ਜਿਹੜੇ ਬੇਸਿਕ ਜੇ ਉਹ ਐਡ ਕਰ ਲਏ ਆ। ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਆਲੂਆਂ ਦੇ ਵਿੱਚ ਮਿਕਸ ਕਰ ਲੂੰਗੀ।
ਮੈਂ ਕਿਹਾ ਤੇਰੇ ਕੋਲ ਤਾਂ ਦੁੱਧ ਕੀ ਪਤਾ ਦੱਸ ਕੇ ਗਿਆ ਹੋਵੇ।
ਮਿਕਸ ਕਰਕੇ ਜਿਹੜਾ ਇਹ ਮਸਾਲਾ ਆਪਾਂ ਤਿਆਰ ਕਰ ਲਿਆ ਗਾ।
ਕੀ ਹੈ?
ਅਤੇ ਉੱਧਰ ਜਿਹੜੀ ਆਪਣੀ ਲੌਕੀ ਹੈਗੀ ਉਹ ਵੀ ਤਕਰੀਬਨ ਠੰਡੀ ਹੋ ਚੁੱਕੀ ਹੈਗੀ
ਤੇਰੇ ਕੋਲ ਨੀ ਆਇਆ ਸੀ ਉਦੋਂ ਜਦੋਂ ਮੈਂ ਇੱਧਰ ਆਈ ਹਾਂ ਉਦੋਂ ਆਇਆ ਤਾਂ ਸੀਗਾ।
ਭੁਜੀਆ ਲੈ ਕੇ ਆਇਆ।
ਅਤੇ ਆਪਾਂ ਜਿਹੜੀ ਇਹ ਸਟਫਿੰਗ ਹੈਗੀ ਉਹ ਵੀ ਤਿਆਰ ਕਰ ਲਈ ਹੈਗੀ। ਆਲੂ ਉਬਲੇ ਹੋਏ ਹੈ, ਇਹਨਾਂ ਨੂੰ ਜ਼ਿਆਦਾ ਭੁੰਨਣ ਬਗੈਰ ਦੀ ਮਤਲਬ ਕਿ ਜ਼ਰੂਰਤ ਨਹੀਂ ਹੈਗੀ ਗੀ, ਕਿਉਂਕਿ ਇਸ ਤਰ੍ਹਾਂ ਵੀ ਜਿਹੜਾ ਆਲੂ ਦਾ ਮਸਾਲਾ ਬਹੁਤ ਸਵਾਦ ਬਣਦਾ ਹੈਗਾ।
ਦੁੱਧ ਲੈਣ ਗਿਆ।
ਅਤੇ ਇੱਧਰ ਆਪਣੀ ਜਿਹੜੀ ਲੌਕੀ ਹੈਗੀ ਉਹ ਵੀ ਆਪਾਂ ਦੇਖ ਲਵਾਂਗੇ ਠੰਡੀ ਹੋ ਗਈ ਹੈਗੀ। ਅਤੇ ਉਸ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਜਿਹੜਾ ਬੇਸਣ ਹੈਗਾ ਉਹ ਵੀ ਮਤਲਬ ਕਿ ਘੋਲ ਬਣਾ ਕੇ ਰੱਖ ਲਵਾਂਗੇ, ਜਿਹਦੇ ਵਿੱਚ ਆਪਾਂ ਲੌਕੀ ਦੇ ਪਕੌੜਿਆਂ ਨੂੰ ਮਤਲਬ ਕਿ ਮਤਲਬ ਲਪੇਟ ਕੇ ਬੇਸਣ ਦੇ ਵਿੱਚ ਆਪਾਂ ਫਰਾਈ ਕਰਾਂਗੇ। ਇਹਦੇ ਵਿੱਚ ਆਪਾਂ ਕੁਛ ਮਸਾਲੇ ਐਡ ਕਰ ਲੈਂਦੇ ਹਾਂ, ਹਲਦੀ ਪਾਊਡਰ, ਥੋੜ੍ਹਾ ਜਿਹਾ ਧਨੀਆ, ਗਰਮ ਮਸਾਲਾ, ਜੀਰਾ, ਸਵਾਦ ਅਨੁਸਾਰ ਲੂਣ ਮਿਰਚ। ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪਤਲਾ ਹੀ ਘੋਲ ਲੈਣਾ ਜਿਹੜਾ ਬੇਸਣ ਹੈਗਾ, ਅਤੇ ਇਹਨੂੰ ਘੋਲ ਕੇ ਆਪਾਂ ਤਿਆਰ ਕਰ ਲਵਾਂਗੇ ਬੇਸਣ ਨੂੰ। ਅਤੇ ਜਦ ਤੱਕ ਆਪਣੀ ਜਿਹੜੀ ਲੌਕੀ ਹੈਗੀ ਉਹ ਠੰਡੀ ਹੋ ਜਾਂਦੀ ਹੈ, ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੱਠਾਂ ਖਤਮ ਕਰਕੇ ਅਤੇ ਇਹ ਜਿਹੜਾ ਆਪਾਂ ਬੇਸਣ ਦਾ ਮਸਾਲਾ ਘੋਲ ਲਵਾਂਗੇ। ਅਤੇ ਜ਼ਿਆਦਾ ਸੰਘਣਾ ਨਹੀਂ ਕਰਨਾ ਹੈਗਾ, ਥੋੜ੍ਹਾ ਪਤਲਾ ਰੱਖਣਾ ਹੈਗਾ, ਕਿਉਂਕਿ ਜਿਹੜਾ ਹਲਕਾ ਹਲਕਾ ਹੀ ਜਿਹੜਾ ਆਪਣਾ ਬੇਸਣ ਆਪਾਂ ਇਹਦੇ ਉੱਤੇ ਕੋਟ ਕਰਨਾ ਹੈਗਾ, ਕਿਉਂਕਿ ਆਪਾਂ ਜਿਹੜੇ ਇਹ ਪਕੌੜੇ ਨੇਗੇ, ਸਨੈਕਸ ਨੇਗੇ, ਅਤੇ ਉਹਦੇ ਵਿੱਚ ਜਿਹੜਾ ਲੌਕੀ ਦਾ ਟੇਸਟ ਵੀ ਆਵੇ, ਆਲੂ ਦਾ ਵੀ ਟੇਸਟ ਆਵੇ ਅਤੇ ਥੋੜ੍ਹਾ ਜਿਹਾ ਹਲਕਾ ਜਿਹਾ ਬੇਸਣ ਦਾ ਆਵੇ। ਅਤੇ ਇੱਧਰ ਆਪਾਂ ਕੁਛ ਨਾਲ ਹੀ ਤਿਆਰੀ ਕਰ ਲਵਾਂਗੇ। ਆਪਣੇ ਕੋਲੇ ਬ੍ਰੈਡ ਪਏ ਹੁੰਦੇ ਆ ਘਰ ਦੇ ਵਿੱਚ, ਦੋ ਚਾਰ ਬ੍ਰੈਡ ਲੈ ਲੈਣੇ ਹੈਗੇ। ਜੇ ਬ੍ਰੈਡ ਨਹੀਂ ਤਾਂ ਆਪਾਂ ਕਈ ਵਾਰ ਸਨੈਕਸ ਵਗੈਰਾ ਬਣਾਉਣੇ ਆ, ਬ੍ਰੈਡਾਂ ਦੀਆਂ ਸਾਈਡਾਂ ਆਪਾਂ ਉਤਾਰ ਕੇ ਰੱਖ ਦਿੰਦੇ ਹਾਂ, ਉਹ ਵੀ ਲੈ ਸਕਦੇ ਹੋ। ਅਤੇ ਇਹਨਾਂ ਦਾ ਆਪਾਂ ਗ੍ਰੈਂਡ ਕਰਕੇ ਚੂਰਾ ਬਣਾ ਲਵਾਂਗੇ। ਅਤੇ ਜਿਹੜਾ ਇਹ ਬੈਟਰ ਆਪਾਂ ਉਹ ਵੀ ਤਿਆਰ ਕਰ ਲਿਆ ਗਾ।
ਇੰਨਾ ਕੁ ਤੁਸੀਂ ਪਤਲਾ ਰੱਖਣਾ ਹੈਗਾ, ਜ਼ਿਆਦਾ ਸੰਘਣਾ ਨਹੀਂ ਰੱਖਣਾ ਹੈਗਾ ਗਾ। ਅਤੇ ਉਹ ਵੀ ਆਪਾਂ ਨਾਲ ਹੀ ਤਿਆਰ ਕਰਕੇ ਰੱਖ ਲਾਂਗੇ, ਕਿਉਂਕਿ ਫਿਰ ਬਹੁਤ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਹੈਗੀ, ਤਾਂ ਫਿਰ ਸਕਿਪ ਕਰਕੇ ਆਪਾਂ ਦੇਖਦੇ ਆਂਗੇ, ਤਾਂ ਕਰਕੇ ਆਪਾਂ ਪਹਿਲਾਂ ਹੀ ਤਿਆਰੀ ਕਰ ਲੈਂਦੇ ਹੈਗੇ ਕੁਛ। ਅਤੇ ਇੱਧਰ ਜਿਹੜਾ ਮਸਾਲਾ ਸੀ ਆਪਾਂ, ਲੌਕੀ ਠੰਡੀ ਹੋ ਗਈ ਹੈਗੀ, ਇਹਦੇ ਵਿੱਚ ਇਸ ਤਰ੍ਹਾਂ ਕਰਕੇ ਭਰ ਦੇਵਾਂਗੇ ਚੰਗੀ ਤਰ੍ਹਾਂ ਜਿਹੜਾ ਮਸਾਲਾ ਹੈਗਾ।
ਮੇਰਾ ਪਾਣੀ ਹੈ ਨਹੀਂ ਕਰਨਾ ਹੈ ਨਹੀਂ ਕਿ ਆਈਂ ਡੰਗਾ ਲਾ ਦੋ।
ਅਤੇ ਮਸਾਲਾ ਭਰਨ ਭਰ ਭਰ ਕੇ ਆਪਾਂ ਇਹਨੂੰ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਦੇਖ ਲੈਣਾ ਹੈਗਾ ਅਤੇ ਦੋਨਾਂ ਸਾਈਡਾਂ ਦੇ ਵਿੱਚ ਜਿਹੜਾ ਮਸਾਲਾ ਹੈਗਾ ਉਹ ਚੰਗੀ ਤਰ੍ਹਾਂ ਭਰ ਦੇਣਾ ਹੈਗਾ। ਅਤੇ ਇਹਨੂੰ ਭਰ ਕੇ ਆਪਾਂ ਪਲੇਟ ਦੇ ਵਿੱਚ ਰੱਖ ਲਵਾਂਗੇ। ਬਾਕੀ ਜਿਹੜੇ ਪੀਸ ਨੇਗੇ ਲੌਕੀ ਦੇ, ਉਹਦੇ
ਡਿੱਗ ਗਈ ਪੱਟ ਤੇ।
ਨਹੀਂ ਦੇਖੀ, ਕੁਛ ਨਹੀਂ।
ਵਿੱਚ ਵੀ ਆਪਾਂ ਮਸਾਲਾ ਇਸੇ ਤਰ੍ਹਾਂ ਹੀ ਭਰ ਕੇ ਤਿਆਰ ਕਰ ਲਵਾਂਗੇ। ਅਤੇ ਉਧਰ ਜਿਹੜਾ ਆਪਾਂ ਬ੍ਰੈਡਾਂ ਦਾ ਚੂਰਾ ਵੀ ਬਣਾ ਕੇ ਤਿਆਰ ਕਰ ਲਵਾਂਗੇ, ਜਦ ਤੱਕ ਆਪਣਾ ਜਿਹੜਾ ਵੇਸਣ ਹੈਗਾ ਉਹ ਵੀ ਰੈਸਟ 'ਤੇ ਪਿਆ ਹੈਗਾ। ਅਤੇ ਇੱਧਰ ਆਪਾਂ ਲੌਕੀ ਨੂੰ ਬਿਲਕੁਲ ਤਿਆਰ ਕਰ ਲਵਾਂਗੇ ਭਰ ਕੇ। ਅਤੇ ਜਿਹੜਾ ਤੇਲ ਹੈ ਉਹ ਵੀ ਆਪਾਂ ਗਰਮ ਹੋਣ ਵਾਸਤੇ ਚੜ੍ਹਾ ਦਾਂਗੇ ਨਾਲ ਦੀ ਨਾਲ, ਕਿਉਂਕਿ ਜੇ ਸਾਰੀਆਂ ਚੀਜ਼ਾਂ ਦਿਖਾਉਣ ਲੱਗ ਜਾਈਏ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ, ਤਾਂ ਕਰਕੇ ਫਿਰ ਐਡਿਟ ਕਰਨ ਵੇਲੇ ਵੀ ਮੁਸ਼ਕਲ ਆਉਂਦੀ ਹੈਗੀ। ਅਤੇ ਜਿਹੜਾ ਆਪਾਂ ਦੇਖਦੇ ਹੈਗੇ ਅਤੇ ਇੰਨੀ ਜ਼ਿਆਦਾ ਲੰਬੀ ਵੀਡੀਓ ਦੇਖਣ ਨੂੰ ਵੀ ਟਾਈਮ ਨਹੀਂ ਹੁੰਦਾ ਹੈਗਾ ਗਾ, ਤਾਂ ਕਰਕੇ ਆਪਾਂ
ਅੱਛਾ, ਆਈ ਬਸ ਗੋਲ ਗੋਲ ਉਹ ਕਰ ਦੂੰਗੀ, ਰਲ ਜੂਗੀ।
ਦੋ ਮਿੰਟ ਵੇਟ ਕਰ ਲਾ।
ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੇ ਹਾਂ ਘੱਟ ਟਾਈਮ ਦੇ ਵਿੱਚ ਜਿਹੜੀ ਉਹ ਵੀਡੀਓ ਬਣ ਸਕੇ, ਕਿਉਂਕਿ ਇਹਦੇ ਸਟੈਪ ਹੈਗੇ ਜਿਹੜੇ ਕਾਫੀ ਹੋ ਜਾਂਦੇ ਨੇਗੇ ਅਤੇ ਬਹੁਤ ਹੀ ਜ਼ਿਆਦਾ ਲੰਬੀ ਜਿਹੜੀ ਹੈ ਵੀਡੀਓ ਬਣ ਜਾਂਦੀ ਹੈ। ਤਾਂ ਕਰਕੇ ਆਪਾਂ ਇਹਨੂੰ ਸ਼ੋਰਟਕਟ ਦੇ ਵਿੱਚ ਮਤਲਬ ਕਿ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾਈਆਂ ਨੇਗੀਆਂ। ਅਤੇ ਜਿਹੜੀ ਲੌਕੀ ਹੈਗੀ ਆਪਾਂ ਮਸਾਲਾ ਭਰ ਕੇ ਇਸ ਤਰ੍ਹਾਂ ਤਿਆਰ ਕਰ ਲਵਾਂਗੇ। ਅਤੇ ਉੱਧਰ ਆਪਾਂ ਤੇਲ ਗਰਮ ਚੜ੍ਹਾਤਾ ਅਤੇ ਬ੍ਰੈਡਾਂ ਦਾ ਚੂਰਾ ਵੀ ਬਣਾ ਕੇ ਤਿਆਰ ਕਰ ਲਿਆ।
ਨਹੀਂ, ਕੱਦੂ ਹੈ।
ਅਤੇ ਉੱਧਰ ਆਪਣਾ ਜਿਹੜਾ ਬੇਸਣ ਆ ਉਹ ਵੀ ਰੈਸਟ 'ਤੇ ਪਿਆ ਹੈਗਾ, ਜਦ ਤੱਕ ਬੇਸਣ ਚੰਗੀ ਤਰ੍ਹਾਂ ਫੁੱਲ ਜੂਗਾ ਮਸਾਲਿਆਂ ਦੇ ਨਾਲ।
ਚਮਚੇ ਨਾਲ।
ਅਤੇ ਇੱਧਰ ਆਪਾਂ ਜਿਹੜੀਆਂ ਲੌਕੀਆਂ ਤਿਆਰ ਕਰ ਲਵਾਂਗੇ। ਅਤੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਆਪਣੇ ਜਿਹੜਾ ਚੈਨਲ ਹੈਗਾ ਉਹਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ।
ਪਹਿਲਾਂ ਹੁਣ ਆਹ ਦਿਖਾ ਦੇ। ਮਸਾਲਾ ਤਾਂ ਦਿੱਤਾ ਹੋਊਗਾ, ਖਾ ਲੂ ਪਹਿਲਾਂ।
ਜਿਹੜੀ ਲੌਕੀ ਆਪਾਂ ਤਿਆਰ ਕਰ ਲਈ, ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਇੱਕ ਇੰਚ ਦਾ ਜਿਹੜਾ ਪੀਸ ਕੱਟ ਕੇ ਤਿਆਰ ਕਰ ਲਵਾਂਗੇ ਇਸ ਤਰ੍ਹਾਂ ਕਰਕੇ, ਅਤੇ ਕਿਉਂਕਿ ਫਿਰ ਆਪਾਂ ਨੂੰ ਫਰਾਈ ਕਰਨੇ ਵਿੱਚ ਆਸਾਨੀ ਹੋਊਗੀ। ਜ਼ਿਆਦਾ ਲੰਬੇ ਪੀਸ ਹੈਗੇ ਜਿਹੜੇ ਉਹ ਵੀ ਸੋਹਣੇ ਨਹੀਂ ਲੱਗਦੇ, ਅਤੇ ਨਾਲੇ ਜਿਹੜੀ ਇਹਨਾਂ ਦੀ ਕਟਿੰਗ ਹੈ ਬਹੁਤ ਵਧੀਆ ਹੁੰਦੀ ਹੈਗੀ। ਅਤੇ ਇਹ ਸਨੈਕਸ ਆ ਜਿਹੜੇ ਬਹੁਤ ਹੀ ਵਧੀਆ, ਉੱਪਰੋਂ ਕ੍ਰਿਸਪੀ ਕ੍ਰਿਸਪੀ ਅਤੇ ਵਿੱਚੋਂ ਬਹੁਤ ਹੀ ਸੋਫਟ ਬਣ ਕੇ ਤਿਆਰ ਹੁੰਦੇ ਨੇ ਕਿ ਬਣਾ ਕੇ ਟਰਾਈ ਜ਼ਰੂਰ ਕਰਨਾ। ਥੋੜ੍ਹੀ ਜਿਹੀ ਮਿਹਨਤ ਤਾਂ ਹੈਗੀ ਹੈਗੀ, ਪਰ ਜਿਹੜੇ ਸਨੈਕਸ ਹੈਗੇ ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹੈਗੇ। ਕਈ ਵਾਰ ਆਪਣੇ ਘਰਾਂ ਦੇ ਵਿੱਚ ਕਿੱਟੀ ਪਾਰਟੀ ਵਗੈਰਾ ਜਾਂ ਕੋਈ ਛੋਟਾ ਜਿਹਾ ਫੰਕਸ਼ਨ, ਜਨਮ ਦਿਨ ਵਗੈਰਾ, ਬਰਥਡੇ, ਹੋਰ ਕਿਸੇ ਤਰ੍ਹਾਂ ਦਾ ਵੀ ਕੋਈ ਛੋਟਾ ਜਿਹਾ ਫੰਕਸ਼ਨ ਹੁੰਦਾ, ਤਾਂ ਉਹਦੇ ਵਿੱਚ ਜਿਹੜੇ ਸਨੈਕਸ ਆ ਤੁਸੀਂ ਬਣਾ ਕੇ ਤਿਆਰ
ਹੁਣ ਦੇਖੋ
ਬਸ ਕਰ, ਤੂੰ ਨਾ ਦਿਖਾ।
ਕਰ ਸਕਦੇ ਆ, ਸਭ ਨੂੰ ਬਹੁਤ ਪਸੰਦ ਆਉਣਗੇ। ਤਾਂ ਜਿਹੜੇ ਆਪਾਂ ਇਸ ਤਰ੍ਹਾਂ ਪੀਸ ਕੱਟ ਲਏ ਨੇਗੇ, ਅਤੇ ਇੱਧਰ ਤੇਲ ਆਪਾਂ ਗਰਮ ਚੜਾਇਆ ਹੋਇਆ, ਅਤੇ ਇੱਧਰ ਆਪਾਂ ਇੱਕ ਪੀਸ ਲਵਾਂਗੇ, ਇਹਨੂੰ ਬੇਸਣ ਦੇ ਘੋਲ ਦੇ ਵਿੱਚ ਆਪਾਂ ਲਪੇਟ ਲਵਾਂਗੇ।
ਛੇਤੀ ਦੇਣੇ ਲੈ ਲਾ।
ਉਸ ਤੋਂ ਬਾਅਦ ਜਿਹੜੇ ਬ੍ਰੈਡਾਂ ਦਾ ਚੂਰਾ ਕੀਤਾ ਹੋਇਆ, ਉਹਦੇ ਵਿੱਚ ਇਹਨੂੰ ਲਪੇਟ ਕੇ ਰੱਖ ਲਵਾਂਗੇ। ਬਾਕੀ ਦੇ ਬਚਦੇ ਜਿਹੜੇ ਪੀਸ ਆ, ਉਹ ਵੀ ਜਿੰਨੇ ਆਪਣੇ ਫਰਾਈ ਪੈਨ ਦੇ ਵਿੱਚ ਆਉਣਗੇ, ਓਨੇ ਆਪਾਂ ਲਪੇਟ ਲਪੇਟ ਕੇ ਰੱਖ ਲਵਾਂਗੇ। ਤੇਲ ਫੁੱਲ ਫਲੈਟ ਗਰਮ ਹੈਗਾ ਅਤੇ ਇਹਨੂੰ ਆਪਾਂ ਪੀਸਾਂ ਨੂੰ ਪਾ ਦੇਵਾਂਗੇ ਇਹਦੇ ਵਿੱਚ ਅਤੇ ਇਹਨਾਂ ਨੂੰ ਆਪਾਂ ਪੂਰੇ ਗਰਮ ਤੇਲ ਦੇ ਵਿੱਚ ਫਰਾਈ ਕਰਾਂਗੇ ਅਤੇ ਬਹੁਤ ਹੀ ਕ੍ਰਿਸਪੀ ਔਰ ਅੰਦਰੋਂ ਸੋਫਟ ਬਣ ਕੇ ਤਿਆਰ ਹੁੰਦੇ ਹੈਗੇ ਜਿਹੜੇ ਸਨੈਕਸ ਹੈ। ਅਤੇ ਫਰਾਈ ਕਰਨ ਵੇਲੇ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ, ਮਿੰਟਾਂ ਸਕਿੰਟਾਂ ਦੇ ਵਿੱਚ ਮਤਲਬ ਕਿ ਤਿਆਰ ਹੋ ਜਾਂਦੇ ਆ। ਵੈਸੇ ਵੀ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ ਅਤੇ ਇਹ ਥੋੜ੍ਹਾ ਜਿਹਾ ਵੀਡੀਓ ਬਣਾਉਣ ਵੇਲੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ ਆਪਾਂ ਨੂੰ, ਅਤੇ ਪਰ ਜੇ ਆਪਾਂ ਊਂ ਬਣਾਉਣੇ ਹੋਣ ਤਾਂ ਬਹੁਤ ਝਟਪਟ ਬਣ ਕੇ ਤਿਆਰ ਹੁੰਦੇ ਆ। ਇੱਕ ਸਾਈਡ 'ਤੇ ਆਲੂ ਉਬਲਣੇ ਰੱਖ ਦਿਓ, ਇੱਕ ਸਾਈਡ 'ਤੇ ਜਿਹੜੇ ਲੌਕੀ ਨੂੰ ਛਿੱਲ ਕੇ ਉਬਾਲ ਲਓ ਅਤੇ ਜਦ ਤੱਕ ਲੌਕੀ ਉਬਲਦੀ ਉਦ ਤੱਕ ਜਿਹੜੇ ਆਲੂ ਆਪਣੇ ਉਬਲ ਜਾਂਦੇ ਆ, ਬਾਕੀ ਦੀ ਤਿਆਰੀ ਕਰ ਲਓ। ਤਾਂ ਕਰਕੇ ਬਹੁਤ ਹੀ ਘੱਟ ਟਾਈਮ ਲੱਗਦਾ ਹੈਗਾ ਅਤੇ ਬਸ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਹੈਗੀ। ਅਤੇ ਜਿਹੜੇ ਆਪਾਂ ਇਹ ਸਨੈਕਸ ਹੈਗੇ, ਉਲਟ ਪਲਟ ਕਰਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਉਸ ਤੋਂ ਬਾਅਦ ਆਪਾਂ ਝਾਰਨੀ 'ਚ ਇਹਨਾਂ ਨੂੰ ਕੱਢ ਲਵਾਂਗੇ ਅਤੇ ਇਹਨਾਂ ਨੂੰ ਹਰੀ ਚਟਨੀ, ਟਮਾਟੋ ਕੈਚਅਪ, ਕਿਸੇ ਵੀ ਤਰ੍ਹਾਂ ਦੀ ਚਟਨੀ ਨਾਲ ਸਰਵ ਕਰ ਸਕਦੇ ਹੋ ਤੁਸੀਂ ਅਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਹੈਗੇ। ਅਤੇ ਇਹਨਾਂ ਨੂੰ ਹੁਣ ਆਪਾਂ ਇਹ ਜਿਹੜੇ ਸਨੈਕਸ ਆਪਣੇ ਸੇਕ ਗਏ ਨੇਗੇ, ਇਹਨਾਂ ਨੂੰ ਆਪਾਂ ਛਾਨਣੀ 'ਚ ਕੱਢ ਲਵਾਂਗੇ। ਜਿਹੜਾ ਐਕਸਟਰਾ ਤੇਲ ਹੈਗਾ ਉਹ ਨਿਕਲ ਜੂਗਾ। ਅਤੇ ਜਿਹੜੇ ਸਨੈਕਸ ਆ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਨੇਗੇ। ਬਣਾ ਕੇ ਟਰਾਈ ਜ਼ਰੂਰ ਕਰਨਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਜਿਹੜੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਆਪਣੇ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ ਹੈਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਅਤੇ ਨੋਟੀਫਿਕੇ ਜਿਹੜਾ ਘੰਟੀ ਵਾਲਾ ਬਟਨ ਹੈ ਉਹਨੂੰ ਪ੍ਰੈਸ ਜ਼ਰੂਰ ਕਰ ਲੈਣਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਨੂੰ ਮਿਲ ਸਕੇ। ਜਿਹੜੇ ਸਨੈਕਸ ਇਹ ਬਣ ਕੇ ਤਿਆਰ ਹੋ ਗਏ, ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਹੈ।
ਤੈਨੂੰ ਕਿਵੇਂ ਪਤਾ ਲੱਗਿਆ ਕਿੰਨੇ ਵਜੇ ਲੋਕੇਸ਼ਨ ਆਉਂਦੀ ਹੈ?
ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਅਤੇ ਜਲਦੀ ਮਿਲਦੇ ਆਂਗੇ ਆਪਾਂ ਇੱਕ ਨਵੀਂ ਹੋਰ ਵੀਡੀਓ ਲੈ ਕੇ।
ਪਰਛਾਵਾਂ ਵੀ ਨਹੀਂ ਪੈ ਰਿਹਾ।
ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ।
ਫਲੈਸ਼ ਲਾ ਦਾਂ ਮੈਂ ਤੇ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਲੋੜ ਨਹੀਂ ਫਲੈਸ਼ ਚਾਨਣ ਬਹੁਤ ਆ।
ਜਮੇ ਦਿਨ ਵਾਲਾ ਚਾਨਣ ਕੱਢ ਦੂਗਾ। ਕਿਸੇ ਨੂੰ ਕੀ ਪਤਾ ਕਿਤੇ ਰਾਤ ਨੂੰ ਹਨੇਰ ਚ।
ਪਤਾ ਤਾਂ ਤੈਨੂੰ ਵੀ ਨਹੀਂ ਲੱਗਣ ਦਿੰਦਾ।